ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ। ਜੇ ਕੋਈ ਸ਼ਰੀਫ ਬੱਚਾ ਹੋਵੇ ਨਾ, ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ, ਖਿਝ ਉਹ ਵੀ ਜਾਊਗਾ, ਕਿਉਂਕਿ ਗੁੱਸਾ ਸਭ ਨੂੰ ਆਉਂਦਾ। ਤੇ ਕੱਲ ਸੋਨੂ ਭਾਜੀ ਤੇ ਇਹ ਜੋਤ ਭਾਜੀ ਨੇ, ਜੋਤ ਭਾਜੀ ਨੂੰ ਸਾਰੀ ਦੁਨੀਆ ਜਾਣਦੀ ਆ, ਸੋਨੂ ਭਾਜੀ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ। ਤੇ ਕੱਲ ਆਪਾਂ ਇਕੱਠੇ ਹੋਏ, ਜਦੋਂ ਕਾਲ ਆਈ ਤੇ ਸੋਨੂ ਭਾਜੀ ਨਾਲ ਵੀ ਗੱਲ ਹੋਈ, ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅਨਸਰ ਗੁਲਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ। ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤਫਹਿਮੀ ਹੁੰਦੀ ਆ। ਇਸ ਚੱਕਰ ਕਰਕੇ ਸਾਡੇ 'ਚ ਗਲਤਫਹਿਮੀ ਪੈਦਾ ਹੋ ਗਈ ਸੀਗੀ। ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ। ਜਿਸ ਨੇ ਵੀ ਇਹ ਹਰਕਤ ਕੀਤੀ ਆ, ਅੜਿੱਕੇ ਸਾਡੇ ਥੋੜੇ ਦਿਨਾਂ 'ਚ ਉਹ ਵੀ ਆ ਜਾਊ, ਕੋਈ ਏਦਾਂ ਦੀ ਗੱਲ ਨਹੀਂ ਉਹ। ਤੇ ਇੱਕ ਗੱਲ ਹੋਰ, ਉਹ ਜੌਂਟੀ ਢਿੱਲੋਂ ਦਾ ਨਾਂ ਬਹੁਤ ਬਾਰ-ਬਾਰ ਲੈ ਰਿਹਾ ਸੀਗਾ। ਹੁਣ ਇੱਕ ਜੌਂਟੀ ਢਿੱਲੋਂ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ, ਦੂਜਾ ਜੌਂਟੀ ਢਿੱਲੋਂ ਕਿੱਥੋਂ ਆ ਗਿਆ? ਇੱਥੋਂ ਫੜ ਹੋ ਗਿਆ। ਮੈਂ ਆਪਣੇ ਵੱਲੋਂ ਇਹ ਕਹੂੰਗਾ ਕਿ ਆਪਣੇ ਨਾਲ ਗੁਲਾਬ ਵੀਰ ਦੀ ਕੋਈ ਗੱਲ ਨਹੀਂ, ਉਹ ਨਜ਼ਾਰੇ ਲਵੇ ਬਾਈ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਲਵ you ਮੇਰੇ ਭਰਾਵਾਂ ਨੂੰ।